ਲਓ ਜਨਾਬ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤਾਂ ਦੂਸਰੇ ਪਾਸੇ ਕੁਝ ਲੋਕ ਜਲੰਧਰ ਤੋਂ ਲੋਕ ਸਭਾ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕਰਨ ਪਹੁੰਚੇ ਹੋਏ ਨੇ, ਜਿਸ ਤੋਂ ਬਾਅਦ ਇੱਕ ਪਾਸੇ ਰੌਲਾ ਪੈ ਗਿਆ ਹੈ ਕਿ 5-500 ਰੁਪਏ ਦਿਹਾੜੀ ਤੇ ਲੋਕ ਬੁਲਾਏ ਗਏ ਨੇ, ਤਾਂ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਮੌਕਾ ਸੰਭਾਲਦੇ ਵੀ ਨਜ਼ਰ ਆਉਂਦੇ ਪਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਜਲੰਧਰ ਦੇ ਹਲਕਾ ਫਿਲੌਰ ਤੋਂ, ਜਿੱਥੇ ਕਿ ਇੱਕ ਪਾਸੇ ਕੁਝ ਮਹਿਲਾਵਾਂ ਦੇ ਵੱਲੋਂ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਉਹਨਾਂ ਨੇ ਕਿਹਾ ਹੈ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਚੌਧਰੀ ਪਰਿਵਾਰ ਦੇ ਵੱਲੋਂ ਇਸ ਥਾਂ ਤੇ ਕਾਫੀ ਕਾਰਜ ਕੀਤੇ ਗਏ ਸਨ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕੀਤਾ ਗਿਆ। ਮਹਿਲਾਵਾਂ ਦਾ ਕਹਿਣਾ ਸੀ ਕਿ ਚੌਧਰੀ ਪਰਿਵਾਰ ਨੇ ਜਲੰਧਰ ਤੋਂ ਲੈ ਕੇ ਫਿਲੌਰ ਤੱਕ ਕਾਫੀ ਕੰਮ ਕੀਤੇ ਨੇ। ਤਾਂ ਦੂਸਰੇ ਪਾਸੇ ਇਸ ਮੌਕੇ ਚਰਨਜੀਤ ਸਿੰਘ ਚੰਨੀ ਵੀ ਇਹ ਆਖਦੇ ਨਜ਼ਰ ਆਏ ਕਿ ਅਸੀਂ ਵੀ ਉਸੇ ਰਾਹ ਤੇ ਤੁਰਨਾ ਹੈ। ਤਾਂ ਦੂਸਰੇ ਪਾਸੇ ਕੁਝ ਲੋਕ ਚੌਧਰੀ ਪਰਿਵਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਨਜ਼ਰ ਆਏ। ਇਸ ਮੌਕੇ ਮਹਿਲਾਵਾਂ ਨੂੰ 5-500 ਰੁਪਏ ਦਿਹਾੜੀ ਤੇ ਬੁਲਾਉਣ ਤੱਕ ਦੇ ਇਲਜ਼ਾਮ ਵੀ ਲੱਗਦੇ ਰਹੇ।
ਕਰਕੇ ਨਹੀਂ ਆਏ।
ਚੌਧਰੀ ਪਰਿਵਾਰ ਦਲ ਬਦਲੂ,
ਸਾਡੇ ਹਲਕੇ ਦੀ ਜਿਹੜਾ ਸਾਨੂੰ ਇਹ ਹੈ ਕਿ ਜਿਹੜਾ ਸਾਡੇ ਹਲਕੇ ਦੀ
ਚੌਧਰੀ ਮੁਰਦਾਬਾਦ।
ਵਿਕਰਮ ਕਦੋਂ ਗਿਆ? ਤੁਸੀਂ ਕਹਿੰਦੇ ਵਿਕਰਮ ਗਿਆ।
ਬਕਾਊ ਵਿਕਰਮ ਬੀਜੇਪੀ ਕਿਉਂ ਗਏ? ਖੜਦੇ ਪਾਰਟੀ ਨਾਲ, ਪਾਰਟੀ ਨਾਲ ਖੜਦੇ।
ਆ ਪੱਤਰਕਾਰ ਆ, ਪੱਤਰਕਾਰ ਆ।
ਖੜੇ ਆ।
ਤੂੰ ਪੱਤਰਕਾਰ ਆ?
ਕੌਣ?
ਤੂੰ।
ਪਹਿਲਾਂ
ਇਹਨੂੰ ਪਹਿਲਾਂ ਪਾਣੀ ਪਿਲਾਓ, ਪਾਣੀ।
ਅੱਛਾ, ਪਹਿਲਾਂ ਤਾਂ ਭਾਈ ਇਹ ਪਹਿਲਾਂ ਪੱਤਰਕਾਰ ਤਾਂ ਇਹ ਹੁਣ ਇਹਨੇ ਛੱਡਤੀ, ਹੁਣ ਛੱਡਤੀ ਨੇ, ਪਹਿਲਾਂ ਪੱਤਰਕਾਰ
ਪਾਣੀ ਪੀ ਲਾ ਉਹਦਾ ਆ, ਮਿੱਠਾ ਪਾਣੀ ਪੀ ਲਾ।
ਪਾਣੀ ਵੀ ਨਹੀਂ ਪੀਦਾ। ਨਾ ਨਾ।
ਉਹ ਤੈਨੂੰ ਲੂਣਾ ਨਹੀਂ ਪੀਣਾ, ਮਿੱਠਾ ਪੀਣਾ। ਆ ਲੂਣਾ ਨਹੀਂ ਪੀਣਾ, ਮਿੱਠਾ ਪਿਲਾਉਣਾ।
ਮਿੱਠਾ ਪਿਲਾ ਲੈਣਾ।
ਆਹੋ, ਲੂਣਾ ਨਹੀਂ ਪਿਲਾਉਣਾ।
ਉਹ ਵਿਕਰਮ ਦੂਈ ਪਿਲਾਉਂਦਾ ਇਹਨੂੰ ਸ਼ਾਮ ਨੂੰ।
ਉਹ ਤੈਂ ਟੱਪਦਾ ਪਕੜ ਆ ਜਾ।
ਜਿੰਦਾਬਾਦ! ਚੌਧਰੀ ਬਕਾਊ ਮੁਰਦਾਬਾਦ!
ਚੌਧਰੀ ਮੁਰਦਾਬਾਦ!
ਵਿਕਰਮ ਚੌਧਰੀ ਮੁਰਦਾਬਾਦ! ਬਾਬਰ ਚੌਧਰੀ ਵਿਕਰਮ ਮੁਰਦਾਬਾਦ!
ਚੰਨੀ ਮੁਰਦਾਬਾਦ!
ਆ ਦੇਖੋ ਚੌਧਰੀ ਮੁਰਦਾਬਾਦ! ਚੌਧਰੀ ਮੁਰਦਾਬਾਦ! ਚੌਧਰੀ ਮੁਰਦਾਬਾਦ! ਆ ਦੇਖੋ ਪੈਸੇ ਭੇਜਿਆ ਚੌਧਰੀ ਨੇ।
ਧੱਕਾ ਕਰ ਰਹੇ।
ਆ ਚੌਧਰੀ ਨੇ, ਆ ਦੇਖੋ,
ਮੈਂ ਅਸੀਂ ਆ, ਦੱਸ। ਮੈਂ ਅਸੀਂ ਆ, ਮਾਰੂਗੇ ਤੁਸੀਂ?
ਅਸੀਂ ਆ, ਮੈਂ ਤੂੰ ਦੱਸ। ਦੇਖੋ।
ਮਾਰੂਗੇ?
ਆ ਜਿਹੜੇ ਇੱਕ ਮਿੰਟ।
ਮਾਰੋ, ਕੋਈ ਗੱਲ ਨਹੀਂ, ਕਹਿਣਾ ਅਸੀਂ।
ਜਿਹੜੀਆਂ ਬੀਬੀਆਂ ਇਹਨਾਂ ਨੇ ਪੈਸੇ ਪਰ ਰਹਿੰਦੀਆਂ ਸੀਗੀਆਂ, ਉਹ ਸਾਰੀਆਂ ਭੱਜ ਗਈਆਂ, ਭੱਜ ਗਈਆਂ ਸਾਰੀਆਂ ਪੈਸੇ।
ਕੋਈ ਗੱਲ ਨਹੀਂ, ਪੈਸੇ
ਚੌਧਰੀ ਮੁਰਦਾਬਾਦ!
ਚੌਧਰੀ ਪਰਿਵਾਰ ਮੁਰਦਾਬਾਦ!
ਵਿਕਰਮ ਚੌਧਰੀ ਮੁਰਦਾਬਾਦ! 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 ਕਿੰਨੇ ਪੈਸੇ ਦਿੱਤੇ ਆ?
ਇਸ ਕੰਮ ਦੇ ਲਈ ਅੱਗੇ ਹੋਏ ਆ। ਚੌਧਰੀ ਸਾਹਿਬ ਦਾ ਕੀਤਾ ਹੋਇਆ ਕੰਮ, ਅੱਜ ਇਹ ਉਸ ਮੁੱਦੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂ, ਕਿਸ ਵਜ੍ਹਾ ਕਰਕੇ ਇਹਨਾਂ ਨੂੰ ਆਗੂਕਾਰੀ ਦਿੱਤੀ ਜਾ ਰਹੀ ਹੈ, ਜਦ ਕਿ ਅਸੀਂ ਇਹਨਾਂ ਨੂੰ ਬਿਲਕੁਲ ਲਾਈਕ ਨਹੀਂ ਕਰਨਾ ਚਾਹੁੰਦੇ।
ਕਿਉਂਕਿ ਸਾਡੇ ਲਈ ਜੋ ਚੌਧਰੀ ਦਾ ਪਰਿਵਾਰ ਸਾਡੇ ਲਈ ਕਰ ਚੁੱਕਾ ਵਾ ਫਿਲੌਰ ਵਾਸਤੇ ਜਲੰਧਰ ਤੋਂ ਲੈ ਕੇ, ਅਸੀਂ ਉਹਨਾਂ ਦੇ ਮੁੱਦਿਆਂ ਤੇ ਚੱਲਣਾ ਚਾਹੁੰਦੇ ਆ ਔਰ ਉਹਨਾਂ ਨੂੰ ਅਸੀਂ ਆਪਣਾ ਹੱਕ ਵੀ ਦੇਣਾ ਚਾਹੁੰਦੇ ਆ ਹਰ ਹਾਲਤ ਦੇ ਵਿੱਚ ਸਾਨੂੰ।
ਕੀ ਕਹਿਣਾ ਚਾਹੁੰਦੇ ਅੱਜ ਦਾ?
ਬਾਈ ਚੁੱਪ ਕਰਿਓ। ਅੱਜ ਮੈਂ ਫਿਲੌਰ ਹਲਕੇ ਵਿੱਚ, ਜਲੰਧਰ ਲੋਕ ਸਭਾ ਦਾ ਹਲਕਾ ਫਿਲੌਰ, ਜਿਹਦੇ ਵਿੱਚ ਚੋਣ ਪ੍ਰਚਾਰ ਵਾਸਤੇ ਆਇਆ। ਤਿੰਨ ਵੱਡੀਆਂ ਵਰਕਰ ਮੀਟਿੰਗਾਂ ਰੱਖੀਆਂ ਸੀ, ਲੇਕਿਨ ਇਹਨਾਂ ਨੇ ਰੈਲੀ ਦਾ ਰੂਪ ਧਾਰ ਲਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਇਕੱਠੇ ਹੋ ਕੇ ਆਏ ਹੈ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀ ਤੰਗ ਹੋ ਕੇ, ਜਿਹੜੇ ਦੂਸਰੀ ਪਾਰਟੀਆਂ ਤੋਂ ਦੁਖੀ ਹੈ, ਝਾੜੂ ਦੀਆਂ ਪਾਲਿਸੀਆਂ ਤੋਂ ਦੁਖੀ ਹੈ, ਉਹ ਸਾਰੇ ਲੋਕ ਅੱਜ ਇਕੱਠੇ ਹੋ ਕੇ ਇੱਕ ਹਜੂਮ ਦੇ ਰੂਪ ਦੇ ਵਿੱਚ ਇੱਥੇ ਸਾਡੇ ਨਾਲ ਮੀਟਿੰਗ ਕੀਤੀ ਹੈ ਔਰ ਇੱਕ ਬਹੁਤ ਬੜਾ ਹੁੰਗਾਰਾ ਜਿਹੜਾ ਸਾਡੀ ਚੋਣ ਮੁਹਿੰਮ ਨੂੰ ਮਿਲਿਆ।
ਸਰ, ਜਿਹੜਾ ਤੁਸੀਂ ਪਿੰਡਾਂ ਵਿੱਚ ਇਲੈਕਸ਼ਨ ਕੰਪੇਨ ਲਈ ਜਾਂਦੇ ਆ?
ਲੋਕ ਉਮੜ ਉਮੜ ਕੇ ਅੱਗੇ ਆ ਰਹੇ ਹੈ। ਤੁਸੀਂ ਆਹ ਦੇਖ ਲਓ ਵੀ ਇੱਥੇ ਵੀ ਦੇਖੋ ਕਿੰਨੀਆਂ ਫੋਟੋਆਂ ਕਰਾਉਣੇ ਵਾਲੇ ਖੜੇ ਹੋ। ਦੇਖੋ, ਇਹ ਲੋਕਾਂ ਦਾ ਇੱਕ ਪਿਆਰ ਹੈ ਜਿਹੜਾ ਕਿ ਅੱਗੇ ਵੱਧ ਕੇ ਆ ਰਿਹਾ। ਜੋ ਮੈਂ 3.5 ਮਹੀਨੇ 'ਚ ਕੰਮ ਕੀਤੇ ਸੀ, ਅੱਜ ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ, ਮੇਰੇ ਕੰਮ ਕਰਨ ਦੇ ਤਰੀਕੇ ਨੂੰ ਐਪਰੀਸ਼ੀਏਟ ਕਰ ਰਹੇ ਹੈ। ਤੇ ਇਹ ਜਿਹੜੇ ਝਾੜੂ ਵਾਲੇ ਹੈ, ਇਹ ਤਾਂ ਝਾੜੂ ਵੀ ਅੰਦਰ ਨੂੰ ਮਾਰਦੇ ਆ ਤੇ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਹੈ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ ਤੇ ਆ ਕੇ ਪੰਜਾਬ ਨੂੰ ਲੁੱਟਣਗੇ। ਅੱਜ ਇਹਨਾਂ ਨੇ ਉਹੀ ਕੰਮ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ।
ਕੁਝ ਬਾਹਰ ਬੀਬੀਆਂ ਆਏ ਸੀ ਰੋਜ਼ ਕਾਲੀਆਂ ਝੰਡੀਆਂ ਦਿਖਾਉਣ ਵਾਸਤੇ।
ਉਹ ਯਾਰ, ਇਹ ਤਾਂ ਪੇਡ ਵਰਕਰ ਹੁੰਦੇ ਆ ਕੁਝ ਜਿਹੜੇ।